ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਖੰਨੇ ਸ਼ਹਿਰ, ਲੁਧਿਆਣੇ ਤੋਂ 40 ਤੋਂ 45 ਕਿਲੋਮੀਟਰ ਦੂਰ ਸ਼ਹਿਰ ਖੰਨਾ। ਇੱਥੇ ਆਪਾਂ ਲਗਾ ਰਹੇ ਹਾਂ ਅੱਜ ਇੱਕ 5 ਕਿਲੋ ਵਾਟ ਦਾ ਇਨਵਰਟਰ ਤੇ ਉਹਦੇ ਨਾਲ ਲਿਥੀਅਮ ਬੈਟਰੀ। ਵੀਡੀਓ 'ਚ ਤੁਸੀਂ ਦੇਖ ਰਹੇ ਹੋ, ਆਪਾਂ ਫਿਟਿੰਗ ਕਰਨੀ ਸ਼ੁਰੂ ਕੀਤੀ ਹੋਈ ਇੱਥੇ। ਇਹਦੇ ਨਾਲ ਆਪਾਂ ਲਗਾ ਰਹੇ ਹਾਂ EAPRO ਕੰਪਨੀ ਦਾ 5 ਕਿਲੋ ਵਾਟ ਦਾ ਆਫ ਗ੍ਰਿਡ ਇਨਵਰਟਰ ਤੇ DURAMEXX ਦੀ lithium battery. ਸਭ ਤੋਂ ਪਹਿਲਾਂ ਸਟਾਰਟਿੰਗ ਆਪਾਂ ਅਰਥਾਂ ਨਾਲ ਕੀਤੀ। ਅਰਥਾਂ ਬੋਰ ਕੀਤਾ ਆਪਾਂ, ਆਪਣੀ ਜਿਹੜੀ ਉਹ ਹੁੰਦੀ ਮਸ਼ੀਨ, ਕੀ ਕਹਿੰਦੇ ਆ ਉਹਨੂੰ, ਬਾਂਸ ਬੋਕੀ ਵਾਲੀ, ਬਾਂਸ ਬੋਕੀ ਦੇ ਨਾਲ ਟੋਆ ਪੱਟ ਕੇ ਉਸ ਤੋਂ ਬਾਅਦ ਬੋਰ ਕਰਕੇ ਫਿਰ ਆਪਣੇ ਕੋਲੇ ਇਹ 'ਚ ਆਪਾਂ ਕਾਪਰ ਬੌਂਡਡ ਦੀਆਂ ਜਿਹੜੀਆਂ ਲੈਂਥਾਂ ਨੇ 6 ਫੁੱਟ ਵਾਲੀਆਂ, ਯਾਨੀ ਕਿ 2 ਮੀਟਰ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਵਾਲੀਆਂ ਆਪਾਂ ਲੈਂਥਾਂ ਇਹਦੇ ਵਿੱਚ ਪਾਉਣ ਲੱਗੇ ਹਾਂ। ਲੈਂਥ ਵਿੱਚ ਪਾ ਕੇ ਕੈਮੀਕਲ ਵਾਲੀ ਆਪਾਂ ਅਰਥ ਕੀਤੀ ਸਾਰੀ, ਕੈਮੀਕਲ ਘੋਲਣਾ ਸ਼ੁਰੂ ਕਰ ਲਿਆ। ਕੈਮੀਕਲ ਘੋਲ ਕੇ ਇਹ ਆਪਾਂ ਇਹਦੇ ਵਿੱਚ ਪਾ ਦੇਣਾ। ਇਹ ਪਹਿਲਾਂ ਜਿਹੜੀ ਅਰਥਾਂ ਹੁੰਦੀਆਂ ਸੀਗੀਆਂ ਉਹ ਕੋਲਾ ਕੂਲਾ ਵਗੈਰਾ ਪਾ ਕੇ ਕਰਦੇ ਹੁੰਦੇ ਸੀ, ਤਾਂ ਉਹ ਹੁਣ ਆਪਾਂ ਬੰਦ ਕਰਤੀਆਂ ਉਹ ਚੀਜ਼ਾਂ। ਹੁਣ ਕੈਮੀਕਲ ਅਰਥਾਂ ਹੀ ਆਪਾਂ ਪਾਈ ਦੀਆਂ ਸਾਰੀਆਂ। ਇਹਦਾ ਬੈਨੀਫਿਟ ਇਹ ਆ ਵੀ ਇੱਕ ਸਿੱਲ ਬਹੁਤ ਬਣੀ ਰਹਿੰਦੀ ਆ, ਅਰਥਿੰਗ ਬਹੁਤ ਵਧੀਆ ਰਹਿੰਦੀ ਇਹਦੇ ਨਾਲ। ਹੁਣ ਕਿੰਨਾ ਗਾੜਾ ਦੇਖੋ ਕੈਮੀਕਲ, ਇਹ ਕੈਮੀਕਲ ਆਪਾਂ ਇਹਦੇ ਵਿੱਚ ਪਾਤਾ, ਫਿਲ ਕਰਤਾ ਇਹਦੇ ਵਿੱਚ। ਇਹਦੇ ਨਾਲ ਆਪਣੀ ਅਰਥ ਪ੍ਰੋਪਰ ਕੰਮ ਕਰ ਦਿੰਦੀ। ਅਰਥ ਦੇ ਜਿਹੜੇ ਵੋਲਟੇਜ ਨੇ ਉਹ ਆਪਾਂ ਨੂੰ ਚੈੱਕ ਕਰਨੇ ਜ਼ਰੂਰੀ ਹੁੰਦੇ ਨੇ ਵੀ ਆਪਣੇ ਅਰਥ ਔਰ ਨਿਊਟਰਲ ਦੇ ਵਿੱਚ 2 ਵੋਲਟ ਤੋਂ ਜ਼ਿਆਦਾ ਫਰਕ ਨਹੀਂ ਹੋਣਾ ਚਾਹੀਦਾ। ਅਰਥ ਆਪਣੀ ਹੋ ਗਈ ਆ, ਪਾਈਪ ਆਪਾਂ ਪਾਤੇ ਨੇ ਤੇ ਅਰਥਾਂ ਦੇ ਵਿੱਚ ਜਿਹੜੀ ਦੂਰੀ ਰੱਖੀ ਆ ਆਪਾਂ ਘੱਟੋ ਘੱਟ 5 ਤੋਂ 6 ਫੁੱਟ ਦਾ ਗੈਪ ਰੱਖਿਆ ਇੱਕ ਦੂਜੇ ਦੇ ਵਿੱਚ। ਤਿੰਨ ਅਰਥਾਂ ਕੀਤੀਆਂ ਆਪਾਂ। ਉਹ ਉੱਪਰ ਪਾਈਪ ਜਾਂਦੇ ਨੇ, ਉਹ ਪਰਲੇ ਪਾਸੇ ਆਪਾਂ ਲਗਾਤਾ LA, LA ਦੀ ਤਾਰ ਵੀ ਆਪਾਂ ਵੱਖਰੀ ਪਾਤੀ। ਅਰਥਾਂ ਦੀ ਮਜ਼ਬੂਤੀ ਬਹੁਤ ਜ਼ਰੂਰੀ ਆ ਸੋਲਰ ਵਾਲੇ ਕੰਮ ਦੇ ਵਿੱਚ। ਹੁਣ ਆਪਾਂ ਕਰਦੇ ਹਾਂ ਜੀ ਇੱਥੇ ਇਨਵਰਟਰ ਬੈਟਰੀ ਇੰਸਟਾਲ। ਆਹ ਆਪਾਂ ਫਿੱਟ ਕਰਤੇ ਜੀ ਆਪਣੇ ਚੈਨਲ, ਜਿਹਦੇ ਉੱਤੇ ਆਪਾਂ ਇਨਵਰਟਰ ਤੇ ਬੈਟਰੀ। ਹੋਰ ਸਟੈਂਡ ਤਾਂ ਕੋਈ ਨਹੀਂ ਮਿਲਿਆ, ਫਿਰ ਆਪਾਂ AC ਵਾਲੇ ਸਟੈਂਡ ਜਿਹੜੇ ਹੁੰਦੇ ਆ ਆਪਾਂ ਉਹੀ ਲਗਾਵਾਂਗੇ ਇੱਥੇ ਤੇ ਉਹਨੂੰ ਉੱਥੇ ਰੱਖ ਕੇ ਫਿੱਟ ਕਰੀਏ। ਆ ਜੀ ਉੱਪਰ ਆਪਾਂ ਹੁਣ ਇੱਥੇ ਹੁਣ ਆਪਾਂ ਕਰਨ ਲੱਗੇ ਹਾਂ ਜੀ ਇੰਸਟਾਲੇਸ਼ਨ ਪੈਨਲਾਂ ਦੀ। ਜਗ੍ਹਾ ਉੱਪਰ ਘੱਟ ਸੀਗੀ ਤੇ ਪੈਨਲ ਇਹਦੇ ਵਿੱਚ ਤੁਹਾਨੂੰ ਮੈਂ ਹੋਰ ਦੱਸਾਂ, ਇੱਥੇ ਆਪਾਂ ਸਿਰਫ 4 ਪੈਨਲ ਹੀ ਇੰਸਟਾਲ ਕਰਨੇ ਆ। ਕਸਟਮਰ ਦਾ ਜਿਹੜਾ ਸੀਗਾ ਕਹਿਣ ਦਾ ਵੀ ਆਪਾਂ ਪੈਨਲ ਹਜੇ ਘੱਟ ਲਗਾ ਕੇ ਹੀ ਚਾਲੂ ਕਰੀਏ, ਫਿਲਹਾਲ ਆਪਾਂ ਕੰਮ ਤੋਰੀਏ ਆਪਾਂ ਆਪਣਾ, ਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਆਪਾਂ ਪੈਨਲ ਵਧਾਵਾਂਗੇ। ਮਟੀਰੀਅਲ ਦੀ ਕਟਿੰਗ ਸ਼ੁਰੂ ਕਰਨ ਲੱਗੇ ਹਾਂ। ਚੈਨਲ ਆਪਣੇ ਕੋਲੇ ਆ ਗਏ ਨੇ, ਸਲੋਟਰ ਔਰ ਸਟੱਡ ਲਾਈਟਾਂ, ਸਟੱਡ ਲਾਈਨ ਜਿਹੜੀ ਹੈਗੀ ਸਟਰਕਚਰ ਉਹ ਆਪਣੇ ਕੋਲ ਆ ਗਿਆ। ਕਟਿੰਗ ਵਗੈਰਾ ਸ਼ੁਰੂ ਹੋ ਗਈ ਆ ਤੇ ਹੁਣ ਫਿਟਿੰਗ ਵੀ ਸ਼ੁਰੂ ਹੋ ਗਈ ਆਪਣੀ। ਸਟਰਕਚਰ ਫਿੱਟ ਕੀਤਾ ਗਿਆ, ਪਹਿਲਾਂ ਆਲੇ ਦੁਆਲੇ ਵਾਲੀਆਂ ਖੜੀਆਂ ਕੀਤੀਆਂ ਆਪਾਂ ਲੈਂਥਾਂ, ਸੈਂਟਰ ਵਾਲੀ ਬਾਅਦ ਚੋਂ ਲਗਾਉਂਦੇ ਆ।
ਆ ਸੈਂਟਰ ਵਾਲੀ ਦੇ ਉਹ ਥੋੜ੍ਹਾ ਹਟ ਕੇ ਹੁਣ ਉੱਪਰ ਆਪਾਂ ਪਲੇਟਾਂ ਚਿਣਨੀਆਂ ਸ਼ੁਰੂ ਕਰਤੀਆਂ ਉੱਤੇ। ਇਹ ਜਿਹੜੀਆਂ ਪਲੇਟਾਂ ਨੇ, ਇਹ ਆਪਾਂ ਵਾਰੀ ਕੰਪਨੀ ਦੀਆਂ ਯੂਜ਼ ਕੀਤੀਆਂ, ਐਨ ਟਾਈਪ ਟੌਪਕੌਨ 575 ਵਾਟ ਦਾ ਪੈਨਲ ਆ ਜੀ ਇਹ ਆਪਣੇ ਕੋਲੇ, ਜਿਹੜਾ ਤੁਸੀਂ ਦੇਖ ਰਹੇ ਹੋ। ਇਹ ਬਾਈਫੇਸ਼ੀਅਲ ਆ, ਐਨ ਟਾਈਪ ਟੌਪਕੌਨ। ਇਹ ਕਸਟਮਰ ਕਹਿੰਦਾ ਵੀ ਮੈਂ ਐਨ ਟਾਈਪ ਦੀਆਂ ਹੀ ਲਵਾਉਣੀਆਂ। ਹੁਣ ਆਹ ਦੇਖੋ, ਇਹ ਸਾਰਾ ਆਪਾਂ ਫਿੱਟ ਕਰਤਾ। ਆਹ ਉੱਪਰ ਐਲ ਵੀ ਲੱਗ ਗਿਆ ਤੇ ਇਹਨੂੰ ਆਪਾਂ ਆਈਸੋਲੇਟਰ ਲਗਾ ਕੇ ਸਾਰੀ ਫਿਟਿੰਗ ਕਰਤੀ ਨਾ। ਇਹ ਉੱਪਰ ਵਾਲਾ ਸਿਸਟਮ ਸਾਰਾ ਚਾਲੂ ਹੋ ਗਿਆ। ਸਪੋਰਟ ਦੇਤੀ ਹੈ ਵਿੱਚ ਵੀ, ਜਿਹੜੀ ਪਹਿਲਾਂ ਨਹੀਂ ਸੀ ਨਜ਼ਰ ਆ ਰਹੀ ਆਪਾਂ ਨੂੰ, ਹੁਣ ਆਪਾਂ ਦੇਖ ਰਹੇ ਹਾਂ। ਪਿੱਲਰ ਭਰਤੇ ਗਏ ਨੇ, ਸਾਰਾ ਇਹ ਆਪਣਾ ਸਿਸਟਮ ਓਕੇ ਹੋ ਗਿਆ। ਉੱਪਰ ਵਾਲਾ ਪੈਨਲ ਦੀ ਡਾਇਰੈਕਸ਼ਨ ਵੀ ਆਪਾਂ ਬਿਲਕੁਲ ਓਕੇ ਕੀਤੀ ਆ। ਆਹ ਦੇਖੋ, ਪੜ੍ਹੋ ਇੱਥੇ, ਵਾਰੀ ਕੰਪਨੀ ਦਾ ਹੀ ਇਹ 575 ਵਾਟ ਦਾ, ਡਾਇਰੈਕਸ਼ਨ ਬਿਲਕੁਲ ਸਹੀ ਆ। ਹਾਈਟ ਦੇ ਉੱਤੇ ਆਪਾਂ ਲਾਇਆ ਹਾਈ ਰਾਈਜ਼ ਤੇ, ਮੂਹਰਲੇ ਪਾਸਿਓਂ ਆਪਾਂ ਚੱਕਿਆ ਇਹਨੂੰ 5 ਫੁੱਟ ਤੇ ਪਿਛਲੇ ਪਾਸਿਓਂ ਆਪਾਂ ਚੱਕਿਆ ਇਹਨੂੰ 7 ਫੁੱਟ ਦਾ ਹਾਈ ਰਾਈਜ਼ ਕੀਤਾ ਇਹਨੂੰ। ਕਸਟਮਰ ਦੇ ਕੋਲ ਜਗ੍ਹਾ ਘੱਟ ਹੋਣ ਕਰਕੇ ਉਹ ਕਹਿੰਦਾ ਸੀ ਮੈਨੂੰ ਥੋੜ੍ਹਾ ਜਿਹਾ ਥੱਲੇ ਘੁੰਮਣ ਫਿਰਨ ਨੂੰ ਵੀ ਜਗ੍ਹਾ ਬਣ ਜਾਵੇ ਤੇ ਸਿਸਟਮ ਮੇਰਾ ਸਾਫ਼ ਸੁਥਰਾ ਜਿਹਾ ਹੋ ਜਾਵੇ। ਆਓ ਚੱਲੀਏ ਥੱਲੇ, ਇੱਥੇ ਹੁਣ ਆਪਾਂ ਇੰਸਟਾਲ ਕਰੀਏ ਇਨਵਰਟਰ। ਆਹ ਪਾਈਪਾਂ ਆਪਾਂ ਪਾਤੀਆਂ ਇਨਪੁੱਟ ਤੇ ਆਊਟਪੁੱਟ। ਇਹਦੇ ਕਸਟਮਰ ਦੇ ਇਹਨਾਂ ਦੇ ਘਰੇ ਆਪਾਂ ਤਕਰੀਬਨ ਮੰਨ ਕੇ ਚੱਲੋ ਵੀ ਸਾਰਾ ਹੀ ਲੋਡ, ਇਹਨਾਂ ਦੇ ਘਰੇ ਇੱਕ 1.5 ਟਨ ਦਾ ਏਸੀ ਆ ਤੇ ਇੱਕ 1 ਟਨ ਦਾ ਏਸੀ ਆ। ਉਹਨਾਂ ਦੇ ਵਿੱਚੋਂ ਇੱਕ ਚੇਂਜ ਓਵਰ ਆਪਾਂ ਲਗਾਤਾ ਵੀ ਇੱਕ ਟਾਈਮ ਦੇ ਵਿੱਚ ਤੁਸੀਂ ਇੱਕ ਏਸੀ ਚਲਾ ਲਿਆ ਕਰੋ ਤੇ ਬਾਕੀ ਆਪਣਾ ਲੋਡ ਤੁਹਾਡਾ ਘਰ ਦਾ, ਜਿਹ 'ਚ ਸਮਰਸੀਬਲ ਮੋਟਰ ਵੀ ਹੈਗੀ ਆ ਤੇ ਹੋਰ ਲਾਈਟਾਂ ਪੱਖੇ ਨੇ, ਉਹ ਸਾਰਾ ਕੁਝ ਚੱਲਦਾ ਰਹੇਗਾ। ਬਾਕੀ ਹੁਣ ਚਾਲੂ ਹੋ ਗਿਆ ਸਿਸਟਮ ਆਪਣਾ। ਆ ਨੀਚੇ ਆਪਾਂ ਬੈਟਰੀ ਰੱਖਤੀ ਹੈ, ਲਿਥੀਅਮ DURAMEXX ਦੀ ਬੈਟਰੀ ਹੈ ਜੀ ਇਹ। ਇਹਦੀ 10 ਸਾਲ ਦੀ ਵਾਰੰਟੀ ਹੈ ਬੈਟਰੀ ਦੀ, 5 ਸਾਲ ਗਰੰਟੀ ਔਰ 5 ਸਾਲ ਵਾਰੰਟੀ ਹੈ। ਸਭ ਤੋਂ ਵੱਧ ਵਾਰੰਟੀ ਦੇ ਵਿੱਚ DURAMEXX ਨੇ ਹੀ ਬੈਟਰੀ ਕੱਢੀ ਹੈ ਲਿਥੀਅਮ ਦੇ ਵਿੱਚ। ਅਦਰਵਾਈਜ਼ ਜਿੰਨੀਆਂ ਬਾਜ਼ਾਰ ਦੇ ਵਿੱਚ ਕੰਪਨੀਆਂ ਨੇ, ਉਹ 5-5 ਸਾਲ ਦੀ ਹੀ ਵਾਰੰਟੀ ਕਰਦੀਆਂ ਨੇ, ਪਰ DURAMEXX ਨੇ 10 ਸਾਲ ਦੀ ਵਾਰੰਟੀ ਕੀਤੀ ਹੈ। ਇਹਦੇ ਨਾਲ EAPRO company ਦਾ 5350 ਮਾਡਲ, ਜਿਹੜਾ 5kW ਆਪਾਂ ਜਿਹਨੂੰ ਕਹਿੰਦੇ ਆ, ਉਹ ਵਾਲਾ ਮਾਡਲ ਲਗਾਇਆ ਤੇ ਇਹ ਸਿਸਟਮ ਆਪਣਾ ਚੱਲ ਚੁੱਕਿਆ। 52 ਵੋਲਟ ਇਸ ਟਾਈਮ ਬੈਟਰੀ ਦੇ, 229 ਵੋਲਟ ਆਊਟਪੁੱਟ, 14% ਲੋਡ ਚੱਲਦਾ ਪਿਆ। ਹਜੇ ਹੁਣੀ ਚਾਲੂ ਹੀ ਕੀਤਾ ਹਜੇ ਆਪਾਂ ਤੇ ਕਸਟਮਰ ਨੂੰ ਆਪਾਂ ਚੈੱਕ ਕਰਵਾ ਰਹੇ ਹਾਂ ਲੋਡ ਪਾ ਕੇ। ਲਿਥੀਅਮ ਬੈਟਰੀ ਕਸਟਮਰ ਇਸ ਕਰਕੇ ਲਗਵਾ ਰਿਹਾ ਸੀ ਆਪਣੇ ਕੋਲੋਂ ਕਿ ਦੂਸਰੀਆਂ ਬੈਟਰੀਆਂ ਪਹਿਲਾਂ ਤਾਂ ਉਹਦੇ ਆਲਰੇਡੀ ਨਾਰਮਲ inverter battery ਲੱਗਿਆ ਹੋਇਆ ਸੀ, ਜਿਹਤੋਂ ਉਹ ਦੁਖੀ ਸੀਗਾ ਪਾਣੀ ਪਾ ਕੇ। ਕਹਿੰਦਾ ਹੁਣ ਇੱਕ ਵਾਰ ਸਿਸਟਮ ਲਗਾਉਣਾ, ਪੈਸੇ ਲਾਉਣੇ ਆ, ਬਾਰ-ਬਾਰ ਨਹੀਂ ਲਾਉਣੇ, ਤਾਂ ਕਰਕੇ ਹੁਣ ਲਿਥੀਅਮ ਬੈਟਰੀ ਹੀ ਲਗਾਈ।
Subscribe now and press the bell icon. Never miss an update.